ਮੰਮੀ ਦੀ ਬਾਂਹ ਟੁੱਟੀ, ਫਿਰ ਮੈਡਮ ਦੀ ਹਾਲਤ ਖਰਾਬ ਹੋ ਗਈ, ਪਤਾ ਨਹੀਂ ਲੱਗਾ ਮਹੀਨਾ ਤਾਂ ਝੱਟ ਨਿਕਲ ਗਿਆ ਉਸ ਚੱਕਰਾਂ ਦੇ ਵਿੱਚ ਹੀ ਹਸਪੀਟਲਾਂ ਦੇ। ਮੈਂ ਕਿਹਾ ਚਲੋ ਵੀਡੀਓ ਕਾਹਨੂੰ ਬਣਾਉਣੀ ਹੈ ਨਾ, ਫਿਰ ਚੰਗਾ ਨਹੀਂ ਲੱਗਦਾ। ਤੇ ਕੀ ਕੁਐਸਚਨ ਹੈ ਤੇਰਾ, ਤੇਰੇ ਦਿਮਾਗ 'ਚ ਕਿਹੜਾ ਕੁਐਸਚਨ ਚੱਲਦਾ?
ਮੇਰੇ ਦਿਮਾਗ 'ਚ ਇੱਕੋ ਕੁਐਸਚਨ ਹੈ ਕਿ ਸਿੱਖਾਂ ਦੇ ਪਹਿਲੇ ਗੁਰੂ ਆਪਣੇ ਬਾਬੇ ਨਾਨਕ ਨੇ ਖੇਤੀ ਕਿਉਂ ਚੁਣੀ?
ਸ਼ਗਮਲ ਤੋੜ ਲੈ ਇੱਕ। ਇਹ ਆਪਾਂ ਅੱਜ ਸਾਰੇ ਚਾਅ ਪੂਰੇ ਕਰ ਲੈਣੇ ਆ ਆਪਾਂ, ਕਿਉਂਕਿ ਇਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ, ਕੋਈ ਰੱਖ ਬਹੁਤ ਘੱਟ ਲੋਕੀ ਇਸ ਚੀਜ਼ਾਂ ਨੂੰ ਘਟਾ ਦਿੱਤਾ ਲੋਕਾਂ ਨੇ ਇਹ ਚੀਜ਼ਾਂ ਦਾ।
ਉਹ ਹੌਲੀ ਹੌਲੀ।
ਖੂਹ ਆ ਪੁਰਾਣਾ, ਕੀ ਆ? ਖੂਹ ਆ, ਹਾਂ ਪੁਰਾਣਾ ਖੂਹ ਵੀ ਹੈ ਦਰਖਤ। ਹਾਂਜੀ, ਕੀ ਹਾਲ ਚਾਲ ਹੈ ਮਿੱਤਰੋ, ਹੋ ਸਭ ਠੀਕ ਠਾਕ? ਮਹੀਨੇ ਤੋਂ ਉੱਤੇ ਹੋ ਗਿਆ ਮੈਨੂੰ ਆਏ ਨੂੰ ਇੰਡੀਆ। ਮੈਂ ਕੋਈ ਹਾਲੇ ਤੱਕ ਵੀਡੀਓ ਸ਼ੂਟ ਨਹੀਂ ਕੀਤੀ। ਕਾਰਨ ਮੈਨੂੰ ਬਹੁਤ ਦੋਸਤਾਂ ਦੇ ਮੈਸੇਜ ਆਏ ਵੀ ਕਿਉਂ ਨਹੀਂ ਵੀਡੀਓ ਬਣਾ ਰਿਹਾ, ਕੀ ਚੱਕਰ ਹੋ ਗਿਆ, ਵੀ ਉੱਥੇ ਜਾ ਕੇ ਵੀਡੀਓ ਸ਼ੁਰੂ ਕਰ ਦੇਣੀ। ਕਿਉਂਕਿ ਹਰ ਬੰਦਾ ਸੋਚਦਾ ਜ਼ਰੂਰੀ ਨਹੀਂ ਵੀ ਉੱਦਾਂ ਹੀ ਹੋਣਾ ਨਾ। ਇੱਥੇ ਆ ਕੇ ਥੋੜ੍ਹੇ ਜਿਹੇ ਮਸਲੇ ਚੱਲਦੇ ਸੀਗੇ, ਪ੍ਰੋਬਲਮ ਹੈਲਥ ਨੂੰ ਲੈ ਕੇ ਇਸ਼ੂ, ਜਿੱਦਾਂ ਮੈਂ ਇਹ ਨਾ ਮੈਨੂੰ ਹੀ ਉਡੀਕਦੇ ਸੀ ਵੀ ਬਿਮਾਰੀਆਂ ਵੀ ਮੈਨੂੰ ਉਡੀਕਦੀਆਂ ਸੀਗੀਆਂ। ਪਹਿਲਾਂ ਮੰਮੀ ਦੀ ਬਾਂਹ ਟੁੱਟੀ, ਫਿਰ ਮੈਡਮ ਦੀ ਹਾਲਤ ਖਰਾਬ ਹੋ ਗਈ, ਪਤਾ ਨਹੀਂ ਲੱਗਾ ਮਹੀਨਾ ਤਾਂ ਝੱਟ ਨਿਕਲ ਗਿਆ ਉਸ ਚੱਕਰਾਂ ਦੇ ਵਿੱਚ ਹੀ ਹਸਪੀਟਲਾਂ ਦੇ। ਮੈਂ ਕਿਹਾ ਚਲੋ ਵੀਡੀਓ ਕਾਹਨੂੰ ਬਣਾਉਣੀ ਹੈ ਨਾ, ਫਿਰ ਚੰਗਾ ਨਹੀਂ ਲੱਗਦਾ। ਤੇ ਹੁਣ ਥੋੜ੍ਹਾ ਜਿਹਾ ਰੱਬ ਦੀ ਮਿਹਰ ਹੈ, ਸਭ ਕੁਝ ਸਹੀ ਆ। ਤੇ ਮੈਂ ਕਿਹਾ ਚਲੋ ਅੱਜ ਮੌਕਾ ਮਿਲਿਆ ਵੀਡੀਓ ਸ਼ੂਟ ਕਰਦੇ ਹਾਂ। ਤੇ ਚੀਕੂ ਲੱਗੇ ਹੋ ਆ, ਆਹ ਲੱਗੇ ਹੋ ਅਮਰੂਦ। ਅਮਰੂਦ ਖਾਧਾ ਜਾਵੇ ਪਹਿਲਾਂ ਤਾਂ ਤੋੜ ਕੇ, ਕਿਉਂਕਿ ਟਾਈਮ ਦਾ ਪਤਾ ਨਹੀਂ ਜਾਂਦਾ। ਬੰਦਾ ਜੋ ਸੋਚ ਕੇ ਆਉਂਦਾ ਨਾ ਵੀ ਮੈਂ ਵੀ ਆਹ ਕੁਛ ਕਰਨਾ, ਇੱਦਾਂ ਕਰਨਾ, ਛੁੱਟੀ ਪਲਾਨ ਦੇ ਹਿਸਾਬ ਨਾਲ ਜਦੋਂ ਤੁਸੀਂ ਸੋਚ ਕੇ ਆਉਂਦੇ, ਪਰ ਉਹ ਜ਼ਰੂਰੀ ਨਹੀਂ ਉੱਦਾਂ ਹੋਣਾ। ਮੇਰੇ ਨਾਲ ਵੀ ਇੱਦਾਂ ਹੀ ਕੁਛ ਹੋਇਆ। ਮੈਂ ਜੋ ਸੋਚ ਕੇ ਆਇਆ ਸੀ ਪਲਾਨ, ਕਿਤੇ ਜਾਣਾ ਸੀ ਘੁੰਮਣਾ, ਨਹੀਂ ਜਾ ਹੋਇਆ ਕਿਤੇ। ਤੇ ਬਸ ਆਹੀ ਵਕੇਸ਼ਨ ਆ ਸਾਡੀ, ਇੱਦਾਂ ਹੀ ਬਸ ਇੱਦਾਂ ਹੀ ਆਪਾਂ ਵੀਡੀਓ ਸ਼ੂਟ ਕਰ ਲੈਣੀ। ਅੱਜ ਤੁਹਾਨੂੰ ਦਿਖਾ ਦੇਣਾ ਪੰਜਾਬ ਦਾ ਮਾਹੌਲ। ਭੈਣ ਹੁਣੀ ਬਹੁਤ ਕੁਛ ਰੱਖਿਆ, ਕੁੱਕੜੀਆਂ ਵੀ ਰੱਖੀਆਂ ਆ, ਉਹਦੇ ਕੁੱਕੜ ਆ ਅੰਦਰ ਉਹ। ਚਲੋ ਬਣੇ ਰਹੋ ਵੀਡੀਓ ਤੇ, ਅੱਜ ਤੁਹਾਨੂੰ ਪੰਜਾਬ ਦਾ ਮਾਹੌਲ ਦਿਖਾ ਦੇਣਾ ਅੱਜ। ਹਾਂਜੀ ਮਿੱਤਰੋ, ਅੱਜ ਤੁਹਾਨੂੰ ਆਪਾਂ ਘਰ ਦਾ ਹੋਮ ਟੂਰ ਹੀ ਦੇ ਰਹੇ ਹਾਂ। ਕਿੰਨਾ ਸੋਹਣਾ ਲੱਗਦਾ ਨਾ। ਮੈਂ ਆਪਣੇ ਘਰ ਦਾ ਤਾਂ ਹੋਮ ਟੂਰ ਦਿੱਤਾ ਨਹੀਂ ਤੁਹਾਨੂੰ। ਬਹੁਤ ਸੋਹਣੇ ਫੁੱਲ ਲਾਏ ਹੋਏ ਆ ਐਂਟਰੀ ਤੇ। ਜੀ ਪੰਜਾਬ 'ਚ ਆ ਕੇ ਗੰਨਾ ਨਹੀਂ ਚੂਪਿਆ ਤਾਂ ਕਾਹਦੇ ਪੰਜਾਬ 'ਚ ਆਏ। ਦਿਨ ਰਹਿ ਗਿਆ ਥੋੜ੍ਹੇ ਵੈਸੇ ਜਾਣਾ ਹੁਣ ਵਾਪਸੀ। ਤੇ ਪਹਿਲਾ ਟਾਈਮ ਪਤਾ ਨਹੀਂ ਲੱਗਾ, ਝੱਟ ਨਿਕਲ ਗਿਆ। ਸ਼ਗਮਲ ਤੋੜ ਲੈ ਇੱਕ। ਇਹ ਆਪਾਂ ਅੱਜ ਸਾਰੇ ਚਾਅ ਪੂਰੇ ਕਰ ਲੈਣੇ ਆ ਆਪਾਂ। ਘਰ ਸੰਭਾਲ ਕੇ ਗਏ ਨਾ ਆਪਾਂ ਨੂੰ, ਆਪਾਂ ਛੱਡਣੀ ਨਹੀਂ ਖਾਣ ਵਾਲੀ ਚੀਜ਼ ਕੋਈ, ਸਾਰੀਆਂ ਖਾਣੀਆਂ। ਇਹ ਕੀ ਮਟਰ ਆ?
ਵਧੀਆ ਗੱਲ ਆ ਨਾ, ਬਿਨਾਂ ਰੇਹਾਂ ਸਪਰੇਆਂ ਤੋਂ ਘਰ ਦੀਆਂ ਚੀਜ਼ਾਂ।
ਮਟਰ ਬੀਜੇ ਹੋਏ ਹਨਾ, ਮਟਰ ਆ।
ਹੂੰ ਹੂੰ।
ਆਹ ਗੋਭੀ ਆ। ਇਹ ਤਾਂ ਹੋਇਆ ਕੋਈ ਫੁੱਲ, ਇਹ ਵੀ ਲੈ ਜਾਈਏ ਤੋੜ ਕੇ ਜਾ।
ਗੰਨੇ ਦਾ ਸਵਾਦ ਜਿਹੜਾ ਨਾ, ਰਸ ਪੀ ਕੇ ਨਹੀਂ ਸਵਾਦ ਆਉਂਦਾ ਜੋ ਗੰਨਾ ਚੂਪ ਕੇ ਆਉਂਦਾ। ਚਿੱਤ ਤਾਂ ਕਰਦਾ ਵੀ ਮੈਂ ਛੱਡ ਦੇਵਾਂ ਦੁਬਈ, ਇੱਥੇ ਰਵਾਂ, ਕਿਉਂਕਿ ਆਹ ਚੀਜ਼ਾਂ ਕਿੱਥੇ ਯਾਰ ਮਿਲਣੀਆਂ ਉੱਥੇ। ਉੱਥੇ ਕੰਮ ਤੋਂ ਘਰ, ਘਰ ਤੋਂ ਕੰਮ। ਚਲੋ ਮਜਬੂਰੀਆਂ, ਚਲੋ ਰੱਬ ਸੁੱਖ ਰੱਖੇ, ਕਿੰਨੀ ਛੇਤੀ ਜਾਨ ਛੁੱਟਦੀ ਆ। ਖੁੱਲ੍ਹੇ ਵਿਹੜੇ, ਖੁੱਲ੍ਹੀ ਹਵਾ, ਨੈਚੁਰਲ ਬਿਲਕੁਲ ਸਾਰਾ ਕੁਛ ਓਕੇ, ਕਿਉਂਕਿ ਮੌਸਮ ਵੀ ਸਹੀ ਆ ਨਾ, ਨਾਲੇ ਠੰਡ ਨਹੀਂ ਹੈਗੀ ਇੰਨੀ, ਐਨ ਬਿਲਕੁਲ ਮੌਸਮ ਸਹੀ ਆ। ਦੇਖੋ ਮੈਂ ਟੀ-ਸ਼ਰਟ ਪਾ ਕੇ ਘੁੰਮਦਾ, ਦਸੰਬਰ ਮਹੀਨਾ ਚੱਲਣ ਡਿਆ, ਠੰਡ ਵੀ ਇੰਨੀ ਹੈ ਨਹੀਂ, ਸਵੇਰੇ ਸ਼ਾਮ ਹੀ ਠੰਡ ਆ। ਹੋਰ ਇੱਥੇ ਮਿਲਣਾ ਆਪਾਂ ਦੋਸਤ ਨੂੰ ਇੱਕ ਨੂੰ, ਮੁੰਡਾ ਫਰੈਂਡ ਆ, ਉਹਨੇ ਦੁਬਈ ਚੋਂ ਆ ਕੇ ਇੱਥੇ ਕਾਰੋਬਾਰ ਸ਼ੁਰੂ ਕਰ ਲਿਆ ਆਪਣਾ। ਮੇਰਾ ਵੀ ਇਰਾਦਾ ਬਣਦਾ ਕਿ ਵੇਲੇ ਵੀ ਇੱਥੇ ਕੋਈ ਕੰਮ ਸ਼ੁਰੂ ਕਰ ਲਈਏ ਥੋੜ੍ਹਾ। ਚਲੋ ਜਿੰਨਾ ਕੁ ਚਿਰ ਦਾਣਾ ਪਾਣੀ ਲਿਖਿਆ ਆਪਣਾ, ਉਨਾ ਚਿਰ ਤਾਂ ਆਪਾਂ ਖਾਣਾ ਪੈਣਾ। ਕਹਿੰਦੇ ਸੋਚਿਆ ਨਹੀਂ, ਜੋ ਸੋਚਦੇ ਉਹ ਨਹੀਂ ਹੋਣਾ, ਉਹਦੀ ਰਜ਼ਾ 'ਚ ਰਹੋ ਬਸ। ਨਿਊਟਰਲ, ਦਿਮਾਗ 'ਤੇ ਪ੍ਰੈਸ਼ਰ ਘਟਾਓ, ਜੋ ਚੱਲਦਾ ਉਹਨੂੰ ਚੱਲਣ ਦਿਓ ਆਪਣੇ ਆਪ, ਜੋ ਹੀਲਾ ਵਸੀਲਾ ਹੋਣਾ ਆਪੇ ਹੋ ਜਾਣਾ। ਇੰਜੋਏ ਕਰੋ, ਹਰ ਪਲ ਨੂੰ ਇੰਜੋਏ ਕਰੋ, ਚਾਹੇ ਤੁਸੀਂ ਦੁਬਈ 'ਚ ਆ ਚਾਹੇ ਪੰਜਾਬ 'ਚ ਆ। ਬਹੁਤੀ ਇੱਥੇ ਪ੍ਰੈਸ਼ਰ ਨਹੀਂ ਚਾਹੀਦਾ। ਮੈਂ ਤਾਂ ਇਹੀ ਸੋਚਿਆ, ਬਿਲਕੁਲ ਨਿਊਟਰਲ ਜਿਹਾ ਰਹੋ, ਪਲ ਨੂੰ ਇੰਜੋਏ ਕਰੋ। ਜੇ ਕੋਈ ਪ੍ਰੋਬਲਮ ਵੀ ਆ ਗਈ, ਹੈਲਥ ਨੂੰ ਇਸ਼ੂ ਵੀ ਆ ਗਿਆ, ਕੋਈ ਚੱਕਰ ਨਹੀਂ, ਇਹ ਚੱਲੀ ਜਾਣਾ ਅਪ ਡਾਊਨ ਲਾਈਫ ਦੇ ਵਿੱਚ। ਜੇ ਤੁਸੀਂ ਹਾਏ ਹਾਏ ਕਰੋਗੇ, ਰੋਵੋਗੇ, ਜੇ ਕੋਈ ਤੁਹਾਡਾ ਖੁਸ਼ੀ ਦਾ ਪਲ ਆ ਗਿਆ, ਤੁਸੀਂ ਨੱਚਦੇ ਫਿਰੋ ਬਿਨਾਂ ਗੱਲ ਤੋਂ, ਨਾ ਨਾ ਨਾ, ਨਾਰਮਲ ਜਿਹਾ ਰਹੋ ਬਸ, ਉਹਦੀ ਰਜ਼ਾ 'ਚ ਰਹੋਗੇ, ਸ਼ਾਂਤ ਰਹੋਗੇ ਤਾਂ ਲਾਈਫ ਸੌਖੀ ਹੋ ਜਾਊਗੀ ਥੋੜ੍ਹੀ। ਆਪਾਂ ਹੀ ਵਧਾਈ ਹੋ, ਆਪ ਟੈਨਸ਼ਨਾਂ ਹੋ ਜਾਂਦੀਆਂ ਕਈ ਵੇਲੇ, ਹੈਲਥ ਨੂੰ ਲੈ ਕੇ ਇਸ਼ੂ, ਬੰਦਾ ਘਬਰਾ ਜਾਂਦਾ ਥੋੜ੍ਹਾ ਜਿਹਾ। ਘਬਰਾਓ ਨਾ, ਚਿੱਲ ਕਰੋ, ਜੋ ਹੋਣਾ ਉਹ ਆਪਣੇ ਆਪ ਹੋ ਹੀ ਜਾਣਾ, ਉਹਨੂੰ ਤੁਸੀਂ ਰੋਕ ਨਹੀਂ ਸਕਦੇ, ਉਹ ਤੁਹਾਡੇ ਹੱਸ ਵੱਸ ਨਹੀਂ। ਬਸ ਨਿਊਟਰਲ ਜਿਹਾ ਰੱਖੋ, ਐਨ ਟੈਨਸ਼ਨ ਫਰੀ ਰਹੋ, ਗੰਨੇ ਨੂੰ ਇੰਜੋਏ ਕਰੋ। ਇਹ ਹੈਗੀ ਹੈ ਪਿੰਡਾਂ ਦੀ ਲਾਈਫ, ਜੋ ਆਮ ਪਿੰਡਾਂ 'ਚ ਜੋ ਚੀਜ਼ਾਂ ਹੁੰਦੀਆਂ ਘਰ ਦੀਆਂ ਖਾਣ ਵਾਲੀਆਂ, ਡੰਗਰ ਵੱਛਾ ਰੱਖਿਆ ਹੋਇਆ, ਕਿਉਂਕਿ ਇਹ ਚੀਜ਼ਾਂ ਹੌਲੀ ਹੌਲੀ ਅਲੋਪ ਹੁੰਦੀਆਂ ਜਾ ਰਹੀਆਂ, ਕੋਈ ਰੱਖ ਬਹੁਤ ਘੱਟ ਲੋਕੀ ਇਸ ਚੀਜ਼ਾਂ ਨੂੰ, ਘਟਾ ਦਿੱਤਾ ਲੋਕਾਂ ਨੇ ਇਸ ਚੀਜ਼ਾਂ ਦਾ। ਪਸ਼ੂਆਂ ਦਾ ਸਾਡੇ ਰਿਸ਼ਤਿਆਂ ਦੇ ਗਿਣਤੀ ਦੇ ਰਹਿ ਗਏ, ਭੈਣੂ ਹੀ ਰੱਖੇ ਹੋਏ ਆ। ਆਹ ਬੱਚੀ ਕਿੰਨੀ ਕਿਊਟ ਆ ਦੇਖੋ। ਹੈਲੋ। ਇਹ ਪਿੰਡਾਂ ਦਾ ਮਾਹੌਲ ਆ, ਜਿਹੜੇ ਸ਼ਹਿਰ ਵਾਲੇ ਆ ਨਾ, ਉਹਨਾਂ ਨੂੰ ਨਹੀਂ ਪਤਾ ਇਹ ਚੀਜ਼ਾਂ ਦਾ। ਅੰਦਰ ਹੀ ਮੋਟਰ ਆ, ਹੁਣ ਸਿਆਲ ਆ, ਨਹੀਂ ਤਾਂ ਨਹਾ ਲੈਣਾ ਸੀ।
ਵਧੀਆ ਮਾਹੌਲ ਆ, ਇੰਜੋਏ ਕਰੋ ਪਿੰਡ ਵਾਲਾ ਮਾਹੌਲ। ਮੇਰੇ ਭਰਾ ਜਿਹੜੇ ਸ਼ਹਿਰ 'ਚ ਰਹਿੰਦੇ ਆ, ਦੁਬਈ 'ਚ ਰਹਿੰਦੇ ਆ, ਉਹਨਾਂ ਨੂੰ ਤਾਂ ਨਹੀਂ ਪਤਾ, ਪਰ ਪਿੰਡਾਂ 'ਚ ਹਾਲੇ ਵੀ ਮਾਹੌਲ ਹੈਗਾ ਇਹ ਵਧੀਆ। ਜਿਹਨੀ ਪਸ਼ੂ ਰੱਖੇ ਹੋਏ ਆ, ਖੇਤੀ ਕਰਦੇ ਆ। ਇਹ ਸਾਡੇ ਭਾਜੀ ਹੁਣੀ ਖੇਤੀ ਕਰਦੇ ਆ, ਅਸੀਂ ਕਰਦੇ ਨਹੀਂ, ਅਸੀਂ ਛੱਡ ਦਿੱਤੀ ਆ। ਪੁਰਾਣੇ ਦਰਖਤ ਰਹੇ ਨਹੀਂ, ਲੋਕੀ ਸਾਰੇ ਵੱਢੀ ਜਾਂਦੇ ਖੇਤਾਂ ਖੂਤਾਂ 'ਚ। ਆਹ ਤਾਂ ਵਧੀਆ, ਚੱਲ ਮਾੜਾ ਮਾੜਾ ਹਲਕਾ ਹੋ ਜਾਊਗਾ, ਸਹੀ ਆ। ਆਹ ਖੂਹ ਆ ਪੁਰਾਣਾ, ਕੀ ਆ? ਖੂਹ ਆ। ਹਾਂ, ਪੁਰਾਣਾ ਖੂਹ ਵੀ ਹੈ। ਦਰਖਤ ਹੋਰ ਕਿਆ। ਪਰ ਇਹ ਦਰਖਤ ਵੈਸੇ ਵੱਢਣਾ ਨਹੀਂ ਚਾਹੀਦਾ ਮੈਨੂੰ ਲੱਗਦਾ, ਹਲਕਾ ਕਰ ਦੋ, ਸਹੀ ਆ। ਉਹ ਭਾਜੀ ਹਲਕਾ ਕਰਾਤਾ। ਹਾਂ, ਜਿਹੜਾ ਸਾਈਡਾਂ ਨੂੰ ਝੁਕਿਆ ਨਾ, ਇਹਨਾਂ ਬਚਾਅ ਵੀ ਹੋਊਗਾ, ਨਹੀਂ ਤਾਂ ਡਿੱਗਣ ਦਾ ਡਰ ਹੀ ਸੀਗਾ। ਡਿੱਗਣ ਦਾ ਡਰ ਆ। ਪਰ ਬਹੁਤ ਪੁਰਾਣਾ ਹੋਣਾ ਮੈਨੂੰ ਲੱਗਦਾ ਇਹ। ਕਿੰਨਾ ਪੁਰਾਣਾ ਹੋਊਗਾ? 100 ਸਾਲ ਤੋਂ ਉੱਤੇ ਹੋਊਗਾ, ਜ਼ਿਆਦਾ ਹੀ ਹੋਣਾ। ਹਾਂ, ਭਾਜੀ ਦੇ ਜਨਮ ਤੋਂ ਪਹਿਲਾਂ ਦਾ ਹੀ ਆ। ਨਹੀਂ, ਵਧੀਆ ਰੱਖਣੇ ਚਾਹੀਦੇ ਆ, ਲੋਕੀ ਵੱਢੀ ਜਾਂਦੇ ਆ ਹੁਣ। ਪੁਰਾਣੇ ਦਰਖਤ ਰਹੇ ਨਹੀਂ ਹੈਗੇ। ਮੋਟਰਾਂ ਤਾਂ ਸਾਡੇ ਵੀ ਉੱਥੇ ਸੀਗਾ ਲਾਗੇ, ਬਹੁਤ ਪੁਰਾਣਾ ਦਰਖਤ ਸੀ, ਉਹ ਬਾਹਰ ਬੂਹਰ ਚਲ ਗਿਆ ਖਰੇ ਮਗਰੋਂ ਨਹੀਂ, ਜਿਹਨੇ ਜ਼ਮੀਨ ਠੇਕੇ ਤੇ ਦਿੱਤੀ ਉਹ ਵੱਢ ਵੁੱਢ ਗਏ, ਪੱਧਰਾ ਕਰ ਦਿੱਤਾ ਉਹਨੇ। ਆਹ ਤਾਂ ਵਧੀਆ ਆਰਾਮ ਨਾਲ, ਕਿੰਨੀ ਠੰਡੀ ਛਾਂ, ਗਰਮੀਆਂ ਨੂੰ ਤਾਂ ਮੌਜਾਂ ਹੋਣੀਆਂ ਇੱਥੇ। ਸਿਆਲਾਂ ਨੂੰ ਵੱਢ ਦਿੰਦੇ ਆ ਸਾਰੇ, ਗਰਮੀਆਂ ਨੂੰ ਚੇਤਾ ਆਉਂਦਾ ਫਿਰ ਗਰਮੀ।
ਇੱਥੇ 20 ਫੁੱਟ ਖੜਨਾ ਹੈ।
ਨਹੀਂ, ਆਹ ਸੰਘਣੀ ਛਾਂ ਇਹਦੀ ਬਹੁਤ ਸੋਹਣੀ ਆ। ਇਹ ਚੀਜ਼ਾਂ ਕਿੱਥੇ ਰਹੀਆਂ ਸਾਡੇ? ਮੈਂ ਤਾਂ ਸਾਡੇ ਖੂਹਾਂ ਖਾਹਾਂ ਤੇ ਸਾਰਿਆਂ ਨੇ ਵੱਢ ਦਿੱਤੇ ਦਰਖਤ। ਨਹੀਂ ਨਹੀਂ, ਬਹੁਤ ਸੋਹਣੀ ਸੰਘਣੀ ਛਾਂ ਆ। ਕਿੰਨਾ ਭਾਰਾ ਦਰਖਤ।
ਬੰਦੇ ਦੇ ਲਓ, ਇਹ ਮੋਣਾ ਤੇ ਹੀ ਆ। ਜਿੱਥੇ ਕਿਤੇ ਰੋੜਾ ਰੱਪਾ ਸਿੱਟਿਆ, ਉੱਥੇ ਹੋ ਜਾਂਦੇ ਆ।
ਜੀ ਹਾਂਜੀ। ਇਹ ਹੈਗਾ ਕਾਹਦਾ ਇਹ? ਕੀ ਲੱਗਾ ਇਹਨਾਂ ਨੂੰ, ਨਮੂਨੀਆ ਜੀ ਕੀ ਆ ਉਹ?
ਇੱਕ ਪਿਲਕਣ ਆ, ਇੱਕ ਪਿੱਪਲ ਆ।
ਹਾਂ, ਦੋ ਆ ਨਾ।
ਉਹ ਪਿਲਕਣ ਆ। ਆਹ ਪਿੱਪਲ ਆ।
ਪਿੱਪਲ ਪੁਰਾਣਾ ਬੋਹੜ। ਬੋਹੜ ਪੱਟ ਦਿੱਤੇ ਲੋਕਾਂ ਨੇ, ਬਹੁਤ ਸੀਗੇ ਦੋ ਚਾਰ ਕੇ। ਹਾਂ, ਪਰ ਪੱਟੀ ਜਾਂਦੇ ਆ, ਇਹਨਾਂ ਨੂੰ ਹੋਣ ਨੂੰ ਕਿੰਨਾ ਟਾਈਮ ਲੱਗਦਾ। ਸਾਈਡਾਂ ਤੋਂ ਹਲਕਾ ਕਰਨਾ ਕਹਿੰਦੇ ਹਨਾ। ਆਹ ਤਾਂ ਰੱਖੂਗੇ, ਆਹ ਤਾਂ ਨਹੀਂ ਵੱਢਣਾ।
ਆਹ ਰੱਖਣੇ ਆ ਨਾਲੇ, ਕਹਿੰਦੇ ਛਾਂ ਲਈ ਰੱਖ ਲੈਂਦੇ ਪਸ਼ੂ।
ਹਾਂ, ਨਹੀਂ ਨਹੀਂ, ਸਹੀ ਆ, ਕਿਉਂਕਿ ਉੱਧਰ ਨੂੰ ਝੁਕ ਬਹੁਤ ਗਿਆ ਨਾ। ਹੁਣ ਖਾਧਾ ਜਾਊਗਾ ਸ਼ਕਮਲ, ਕਿਉਂਕਿ ਇਹ ਹੈਗਾ ਪੰਜਾਬ, ਇੱਥੇ ਖਾਣ ਪੀਣ ਨੂੰ ਚੀਜ਼ਾਂ ਤੁਹਾਨੂੰ ਬਹੁਤ ਵਧੀਆ ਇੱਦਾਂ ਖੇਤੀ ਵਾਲੇ ਘਰਾਂ 'ਚ ਤਾਂ ਮਿਲ ਹੀ ਜਾਣੀਆਂ। ਮੈਂ ਅੱਜ ਗੱਲ ਕਰਨੀ ਆ ਵੀ ਆਪਾਂ ਨੂੰ ਅਰਬ ਕੰਟਰੀ ਜਿਹੜੇ ਜੌਬ ਕਰਦੇ ਆ ਨਾ, ਅਰਬ ਕੰਟਰੀ 'ਚ ਖਾਸ ਕਰਕੇ ਜਿਹੜੇ PR ਤੇ ਨਹੀਂ, ਆਪਾਂ ਨੂੰ ਅਰਬ ਕੰਟਰੀਆਂ PR ਨਹੀਂ ਦਿੰਦੀਆਂ, ਉਹਨਾਂ ਨੂੰ ਐਂਡ the and ਕਿਤੇ ਨਾ ਕਿਤੇ ਇੱਕ ਨਾ ਇੱਕ ਦਿਨ ਘਰ ਵਾਪਸ ਆਉਣਾ ਹੀ ਪੈਣਾ।
ਮੈਨੂੰ ਲੱਗਦਾ ਜਿੰਨੇ ਛੇਤੀ ਆ ਜਾਓਗੇ, ਉਹ ਇੱਥੇ ਆ ਕੇ ਕੋਈ ਨਾ ਕੋਈ ਕਾਰੋਬਾਰ ਸ਼ੁਰੂ ਕਰ ਸਕਦੇ ਆ। ਮੇਰਾ ਦੋਸਤ, ਮੈਂ ਉਹਨੂੰ ਮਿਲਿਆ, ਇੱਕ ਮੇਰਾ ਦੋਸਤ ਹੈਗਾ, ਉਹ ਡਰਾਈਵਰੀ ਕਰਦਾ ਸੀਗਾ, ਉਹਨੇ ਟਰੱਕ ਦੀ ਜੌਬ ਕੀਤੀ, 17-16 ਸਾਲ ਟਰੱਕ ਚਲਾਇਆ ਤੇ ਇੱਥੇ ਅੱਜ ਹਾਰਡਵੇਅਰ ਦੀ ਜੌਬ ਕਰਕੇ ਬੈਠਾ। ਉਹਨਾਂ ਵੀ ਮੈਂ ਤੁਹਾਡੀ ਮੁਲਾਕਾਤ ਕਰਾਊਂਗਾ। ਤੇ ਮੇਰੇ ਕਹਿਣ ਦਾ ਭਾਵ ਹੈ, ਅੱਜ ਇੱਕ ਨਾ ਇੱਕ ਦਿਨ ਤੁਹਾਨੂੰ ਪਿੰਡ ਆਉਣਾ ਪੈਣਾ। ਜਿਹੜੇ ਬੰਦੇ ਮੇਰੇ ਭਰਾ ਕੰਮ ਕਰ ਰਹੇ ਆ ਨਾ, ਪੈਸੇ ਜੋੜੋ, ਖਰਚੇ ਕੰਟਰੋਲ 'ਚ ਰੱਖੋ, ਸ਼ੋਅ ਅਪ ਨਾ ਕਰੋ ਤੇ ਹੌਲੀ ਹੌਲੀ ਜਾਂ ਤਾਂ ਇੱਥੇ ਸੇਵਿੰਗ ਕਰੋ, ਉਸ ਹਿਸਾਬ ਨਾਲ ਤੁਹਾਡੀ ਜਿਹੜਾ ਬਜ਼ੁਰਗ ਹੋ ਜਾਓਗੇ, ਜਾਂ ਤੁਸੀਂ ਬਜ਼ੁਰਗ ਹੋ ਕੇ ਆਉਣਾ ਚਾਹੁੰਦੇ ਆ ਤਾਂ ਤੁਹਾਡੇ ਕੋਲ ਪੈਸੇ ਜੇਬ 'ਚ ਸੇਵਿੰਗ ਹੋਣੀ ਚਾਹੀਦੀ ਆ। ਜੇ ਯੰਗ ਏਜ 'ਚ ਆਉਣਾ ਚਾਹੁੰਦੇ ਆ, ਇੱਥੇ ਕਾਰੋਬਾਰ ਸ਼ੁਰੂ ਕਰਨਾ ਚਾਹੀਦਾ ਤੁਹਾਨੂੰ, ਸਟਾਰਟ ਕਰੋ ਕਿ ਜਿਹੜੀ, ਕਿਉਂਕਿ ਦੁਬਈ ਅਰਬ ਕੰਟਰੀ ਦੀ ਰਿਟਾਇਰਮੈਂਟ ਤੋਂ ਥੋੜ੍ਹਾ ਜਿਹਾ ਡਰ ਲੱਗਦਾ ਮੈਨੂੰ। ਰਿਟਾਇਰਮੈਂਟ ਥੋੜ੍ਹੀ ਜਿਹੀ ਪ੍ਰੋਬਲਮ ਖੜ੍ਹੀ ਕਰਦੀ ਆ, ਕਿਉਂਕਿ ਤੁਹਾਨੂੰ ਫੈਮਿਲੀ ਸਪੋਰਟ ਨਹੀਂ ਹੁੰਦੀ ਮਗਰ। ਜਿੰਨਾ ਚਿਰ ਤੁਸੀਂ ਜੋਬ ਕਰਦੇ ਆ ਉਨਾ ਚਿਰ ਤਾਂ ਸਿਸਟਮ ਸਾਰਾ ਕੁਝ ਸਹੀ ਆ। ਜਦੋਂ ਤੁਸੀਂ ਐਂਡ 'ਤੇ ਘਰ ਆ ਜਾਂਦੇ ਆ ਨਾ ਇੱਥੇ, ਤੇ ਤੁਹਾਡੇ ਕੋਲ ਚਾਰ ਪੈਸੇ ਹੁੰਦੇ, ਤੁਸੀਂ ਖਰਚ ਲੈਂਦੇ ਆ ਤੇ ਫਿਰ ਦੁਬਾਰਾ ਫਿਰ ਕਿਸੇ ਦੇ ਮੂੰਹ ਵੱਲ ਦੇਖਦੇ ਆ। ਮੈਂ ਆਪਣੇ ਲਾਈਫ ਦੇ ਐਕਸਪੀਰੀਅੰਸ ਦੇ ਸਿੱਖਿਆ, ਜਾਂ ਤਾਂ ਤੁਸੀਂ ਕੰਮ ਕਰੋ, ਕੰਮ ਕਰਕੇ ਪੈਸੇ ਜੋੜੋ, ਇੱਥੇ ਕੋਈ ਨਾ ਕੋਈ ਕਾਰੋਬਾਰ ਸ਼ੁਰੂ ਕਰੋ ਤੇ ਜਿੰਨੀ ਛੇਤੀ ਹੋ ਸਕੇ ਉਨੇ ਇੱਥੇ ਕਾਰੋਬਾਰ, ਕਿਉਂਕਿ ਆਪਾਂ PR ਨਹੀਂ ਹੈਗੇ ਉੱਥੇ, ਅਰਬ ਕੰਟਰੀ 'ਚ ਆਪਾਂ PR ਨਹੀਂ ਹੈਗੇ। ਉਹ ਤੁਹਾਨੂੰ ਕਿਤੇ ਨਾ ਕਿਤੇ ਐਂਡ ਘਰ ਆਉਣਾ ਹੀ ਪੈਣਾ। ਤੇ ਇੱਦਾਂ ਦਾ ਸਰਕਲ ਜ਼ਰੂਰ ਬਣਾਓ ਇੱਥੇ ਕੋਈ, ਜਿੰਨਾ ਤੁਹਾਡਾ ਆਈ ਚਲਾਈ ਚੱਲੀ ਜਾਵੇ। ਬਣੇ ਰਹੋ ਵੀਡੀਓ ਤੇ, ਅੱਗੇ ਗੱਲਬਾਤ ਕਰਦੇ ਹਾਂ ਆਪਾਂ। ਕੀ ਕੁਐਸਚਨ ਹੈ ਤੇਰਾ? ਤੇਰੇ ਦਿਮਾਗ 'ਚ ਕਿਹੜਾ ਕੁਐਸਚਨ ਚੱਲਦਾ?
ਮੇਰੇ ਦਿਮਾਗ 'ਚ ਇੱਕੋ ਕੁਐਸਚਨ ਹੈ ਕਿ ਸਿੱਖਾਂ ਦੇ ਪਹਿਲੇ ਗੁਰੂ ਆਪਣੇ ਬਾਬੇ ਨਾਨਕ ਨੇ ਖੇਤੀ ਕਿਉਂ ਚੁਣੀ? ਹੋਰ ਵੀ ਇੰਨੇ ਕੰਮ ਸੀ, ਹੋਰ ਵੀ ਬਹੁਤ ਕੁਛ ਸੀ, ਪਰ ਉਹਨਾਂ ਨੇ ਖੇਤੀ ਦਾ ਕਿੱਤਾ ਹੀ, ਮਤਲਬ ਚਾਰ ਉਦਾਸੀਆਂ ਕਰਕੇ ਉਹਨਾਂ ਨੇ ਪੂਰਾ ਮਤਲਬ ਘੁੰਮ ਕੇ, ਵਰਲਡ ਘੁੰਮ ਕੇ ਵੀ ਉਹਨਾਂ ਨੇ ਆਣ ਕੇ ਖੇਤੀ ਚੁਣੀ।
ਪਤਾ ਕੀ ਹੈ ਕਿ ਮੈਨੂੰ ਜਿੱਥੇ ਤੱਕ ਮੇਰੀ ਸੋਚ ਲੱਗਦੀ ਆ ਕਿ ਖੇਤੀ ਇਹੋ ਜਿਹਾ ਕਿੱਤਾ ਨਾ, ਇੱਕ ਤਾਂ ਤੁਹਾਨੂੰ ਮਿੱਟੀ ਨਾਲ ਜੋੜ ਕੇ ਰੱਖਦਾ, ਕਨੈਕਟਡ ਆ ਤੁਹਾਡੇ ਹੈਲਥ ਨੂੰ ਲੈ ਕੇ, ਤੁਹਾਡੀ ਮੈਂਟਲੀ ਸਟ੍ਰੈਸ। ਡਾਕਟਰ ਕਹਿੰਦੇ ਨਹੀਂ ਹੈਗੇ, ਜਦੋਂ ਕੋਈ ਮੈਨੂੰ ਲੱਗਦਾ ਕੋਈ ਡਿਪਰੈਸ਼ਨ 'ਚ ਹੁੰਦਾ ਜਾਂ ਤਾਂ ਉਹ ਕਹਿੰਦੇ ਕੋਈ ਜਾਨਵਰ ਪਾਲ ਲਓ, ਜਾਂ ਫਿਰ ਕੋਈ ਗਾਰਡਨ ਗੂਰਡਨ ਲਾ ਕੇ ਖੇਤੀ ਕਰੋ ਜਾਂ ਕੁਛ ਵੀ ਕਰੋ, ਆਪਣਾ ਗਾਰਡਨ ਹੈ ਨਾ, ਉਹਨਾਂ ਤੁਹਾਡਾ ਮੈਂਟਲੀ ਕੋਈ ਹੈਗਾ ਕਨੈਕਸ਼ਨ ਤੁਹਾਡੀ ਹੈਲਥ ਨੂੰ ਲੈ ਕੇ। ਗੁਰਬਾਣੀ ਵਿੱਚ ਵੀ ਇਹਦਾ ਜ਼ਿਕਰ ਹੈ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਧਰਤੀ 'ਤੇ ਜੋ ਤੁਸੀਂ ਪਾਉਂਗੇ ਮਾਤਾ ਹੈ ਇਹ। ਤੇ ਕੋਈ ਬੀਜ ਪਾਓ ਤੇ ਪਾਣੀ ਦਾ ਛਿੜਕਾ ਕਰੋ ਤੇ ਪਵਨ ਹਵਾ ਦਾ ਸਰਕਲ ਚੱਲਦਾ ਜਿੱਥੇ, ਤੇ ਉੱਗਦੀ ਹੈ ਚੀਜ਼। ਇਹ ਕੁਦਰਤ ਨਾਲ ਕਨੈਕਟਡ ਹੈ, ਤੁਹਾਨੂੰ ਕਨੈਕਟ ਜੋੜ ਕੇ ਰੱਖਦਾ ਕੁਦਰਤ ਨਾਲ। ਮੈਨੂੰ ਜਿੱਥੇ ਲੱਗਦਾ ਖੇਤੀ ਉਹੀ ਹੈ ਨਾ, ਸੱਚੀ ਸੁੱਚੀ ਇਮਾਨਦਾਰੀ ਨਾਲ ਖੇਤੀ ਕਰੋ, ਕੋਈ ਰੇਹ ਸਪਰੇਅ ਨਹੀਂ, ਐਨ ਵਧੀਆ ਤਰੀਕੇ ਨਾਲ।
ਇੱਕ ਤਾਂ ਤੁਸੀਂ ਹੈਲਥੀ ਰਹੋਗੇ, ਖਾਣ ਵਾਸਤੇ ਤਾਂ ਕਰ ਹੀ ਰਹੇ ਆ।
ਮਤਲਬ ਮੇਨ ਚੀਜ਼ ਹੈ ਕਿ ਇਹ ਤੁਹਾਡੇ ਦਿਮਾਗ ਨੂੰ ਸ਼ਾਂਤ ਰੱਖਦੀ ਹੈ। ਜਦੋਂ ਤੁਸੀਂ ਸ਼ਾਂਤ ਰਹੋਗੇ, ਤੁਸੀਂ ਰੱਬ ਨਾਲ ਜੁੜੋਗੇ, ਰੱਬ ਨਾਲ ਜੁੜੋਗੇ।
ਹੈਲਥੀ ਰਹੋਗੇ, ਸ਼ਾਂਤ ਆ, ਰੱਬ ਨਾਲ ਜੁੜੋਗੇ ਤੇ ਤੁਸੀਂ ਹੈਲਥ ਨੂੰ ਲੈ ਕੇ ਆ। ਮੇਨ ਚੀਜ਼ ਤਾਂ ਤੁਹਾਡੀ ਬੋਡੀ ਦਾ ਪਾਰਟ ਹੈਲਥ ਆ। ਹੈਲਥ ਤੇ ਤੁਸੀਂ ਹੈਲਥ, ਪੈਸਾ ਜਿੰਨਾ ਮਰਜ਼ੀ ਆ ਜਾਵੇ, ਮੈਂ ਅੱਗੇ ਵੀ ਜ਼ਿਕਰ ਕੀਤਾ ਸੀ, ਪੈਸਾ ਜਿੰਨਾ ਮਰਜ਼ੀ ਆ ਜਾਵੇ, ਤੁਹਾਡੀ ਹੈਲਥ ਸਹੀ ਨਹੀਂ ਹੈਗੀ, ਉਹ ਪੈਸਾ ਜ਼ੀਰੋ ਆ। ਹੈਲਥ ਸਹੀ ਆ, ਤੁਸੀਂ ਖੁਸ਼ ਆ, ਸ਼ਾਂਤ ਆ, ਤਾਂ ਸਾਰਾ ਕੁਝ ਓਕੇ ਆ। ਗੁਰਬਾਣੀ, ਕੁਦਰਤ, ਸਾਰਾ ਕੁਝ ਇਕੱਠਾ ਆ। ਇਹਨੂੰ ਇਹ ਗੁਰਬਾਣੀ ਆਪਾਂ ਨੂੰ ਜੋ ਸਿਖਾਉਂਦੀ ਆ, ਜੀਣਾ ਸਿਖਾਉਂਦੀ ਆ, ਜਦ ਕਿ ਉਹ ਇੱਕ ਦੂਜੇ ਰੱਬ ਦੀ ਗੱਲ ਨਹੀਂ ਕਰਦੀ ਗੁਰਬਾਣੀ। ਐਗਜ਼ਾਮਪਲਾਂ ਦਿੱਤੀਆਂ ਬਾਬੇ ਨਾਨਕ ਨੇ ਤੁਹਾਨੂੰ ਸੌਖੀ ਕਰਨ ਵਾਸਤੇ, ਤੁਸੀਂ ਉਹ ਮੰਨਣੀਆਂ ਨਹੀਂ ਮੰਨਣੀਆਂ। ਮੇਰੀ ਸੋਚ ਜਿੱਥੇ ਤੱਕ ਮੇਰੀ ਸੋਚਣ ਸ਼ਕਤੀ ਹੈ, ਮੈਂ ਕੋਈ ਵੱਡਾ ਵਿਦਵਾਨ ਤਾਂ ਹੈ ਨਹੀਂ, ਪਰ ਗੁਰਬਾਣੀ ਨੂੰ ਸਮਝੋ, ਪੜ੍ਹ ਕੇ ਪੂਜੋ ਨਾ, ਸਮਝੋ। ਕੱਲੀ ਕੱਲੀ ਚੀਜ਼ ਬਾਬੇ ਨਾਨਕ ਨੇ, ਦਸਾਂ ਗੁਰੂਆਂ ਨੇ ਸਾਨੂੰ ਇਹੀ ਸਿਖਾਈ ਆ ਵੀ ਲਾਈਫ ਜੀਣੀ ਕਿੱਦਾਂ ਹੈ। ਦਿਖਾਵੇ ਵਾਲੀ ਲਾਈਫ ਨਹੀਂ, ਦਿਖਾਵਾ ਜਿੰਨਾ ਮਰਜ਼ੀ ਕਰ ਲਓ, ਜੀਣੀ ਅਸਲ 'ਚ ਜ਼ਿੰਦਗੀ ਕਿੱਦਾਂ ਜੀਣੀ ਹੈ। ਹਾਂ, ਜੇ ਕੋਈ ਚੜ੍ਹ ਕੇ ਆ ਜਾਵੇ ਉਹਦਾ ਸਾਹਮਣਾ ਕਿੱਦਾਂ ਕਰਨਾ, ਸ਼ਾਂਤ ਰਹਿਣਾ ਕਿੱਦਾਂ, ਸਾਰਾ ਕੁਛ ਉਹਦੇ ਵਿੱਚ ਹੀ ਆ ਜਾਂਦਾ।
ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੀ ਲਾਈਫ ਸਕੂਨ ਵਾਲੀ ਲਾਈਫ ਹੈ, ਖਾਸ ਤੌਰ ਤੇ ਪਿੰਡਾਂ ਵਾਲੀ।
ਹਾਂ, ਪਤਾ ਨਹੀਂ ਆਪਾਂ ਨੂੰ ਉਹਦੇ ਬਾਰੇ ਪਤਾ ਨਹੀਂ, ਆਪਾਂ ਪਿੰਡਾਂ ਵਾਲੀ ਤਾਂ ਜੀਂਦੇ ਆ ਨਾ।
ਸ਼ਹਿਰਾਂ ਵਾਲੀ ਬਾਰੇ ਕੁਛ ਕਹਿ ਨਹੀਂ ਸਕਦੇ, ਪਰ ਸ਼ਹਿਰਾਂ ਵਾਲੀ ਨਾਲੋਂ ਪਿੰਡਾਂ ਵਾਲੀ ਲਾਈਫ ਜਿਹੜੀ ਮਿੱਟੀ ਨਾਲ ਮਿੱਟੀ ਹੋ ਕੇ ਜੀਣਾ ਨਾ,
ਤਾਜ਼ੀ ਚੀਜ਼ ਇੱਕ ਫਰੈਸ਼ ਆ, ਦੇਖ ਲਾ ਹੁਣ ਸਾਗ ਮੈਂ ਤੋੜ ਕੇ ਖਾ ਲਿਆ ਵਾ, ਇਸ ਕਿੰਨਾ ਹੈਲਥ ਵਾਸਤੇ।
ਓਕੇ।
ਹੁਣ ਜੇ ਮੈਂ ਸ਼ਹਿਰ ਵਾਸਤੇ ਉਹ ਪਤਾ ਨਹੀਂ ਕਿੱਦਣ ਦਾ ਤੋੜ ਕੇ ਰੱਖਿਆ ਉਹਨੂੰ ਸਟੋਰ ਕਰਕੇ।
ਹੂੰ
ਆਪਾਂ ਕੋਈ ਵੀ ਸਬਜ਼ੀ ਉੱਥੋਂ ਤੋੜੀ, ਸਿੱਧੀ ਕਿਚਨ 'ਚ, ਪਿਆਜ਼ ਤੋੜੇ, ਉਸੇ ਵੇਲੇ ਬਣਾ ਲੈ।
ਹੂੰ
ਇਹ ਚੀਜ਼ਾਂ ਪਿੰਡਾਂ ਵਾਲਿਆਂ ਨੂੰ ਮਿਲ ਸਕਦੀਆਂ, ਆਪਾਂ ਨੂੰ ਪੰਜਾਬ 'ਚ ਰਹਿ ਕੇ ਇਹ ਚੀਜ਼ਾਂ ਮਿਲਦੀਆਂ। ਦੁੱਧ ਚੋਇਆ ਤਾਜ਼ਾ ਫਰੈਸ਼, ਕੋਈ ਮਿਲਾਵਟ ਨਹੀਂ, ਪਸ਼ੂਆਂ ਨੂੰ ਕੋਈ ਨਾਰਮਲ ਫੀਡ ਫੂਡ ਨਹੀਂ ਪਾਈ ਹੈਗੀ, ਸਿਰਫ ਸਿੰਪਲ। ਅੱਗੇ ਤਾਂ ਚੱਲ ਚਾਰਦੇ ਸੀਗੇ, ਹੁਣ ਤਾਂ ਉਹ ਵੀ ਨਹੀਂ ਚਾਰਦੇ। ਚਲੋ ਜਿੰਨਾ ਵੀ ਹੈਗਾ ਉਨਾ ਤਾਂ ਮਿਲ ਰਿਹਾ ਆਪਾਂ ਨੂੰ ਪਿਓਰ। ਸ਼ਹਿਰਾਂ 'ਚ ਤਾਂ ਆਪਾਂ ਨੂੰ ਪਤਾ ਨਹੀਂ ਬਾਹਰ ਕੀ ਆਪਾਂ ਖਾ ਰਹੇ ਹਾਂ। ਆਹੀ ਚੀਜ਼ਾਂ ਆ।
ਹੁਣ ਬਾਹਰ ਜਾ ਕੇ ਆਏ ਆ, ਬਾਹਰ ਕੀ ਇੱਕ ਪਿਆਜ਼, ਦੋ ਪਿਆਜ਼ ਗਿਣ ਕੇ ਚੱਕ ਕੇ ਲਓ ਟੋਕਰੀ ਦੇ ਵਿੱਚ।
ਦੇਖ ਲਈ ਲਾਈਫ,
ਇੱਥੇ 2 ਕਿੱਲੋ ਲੈ ਲਓ, 10 ਕਿੱਲੋ ਲੈ ਲਓ, ਬੋਰੀਆਂ ਲੈ ਕੇ ਰੱਖ ਲੈਂਦੇ ਆ ਕਈ, ਹਨਾ। ਮਤਲਬ ਜੇ ਮੈਂ ਦੇਖੀ ਹੈ ਨਾ ਦੁਬਈ ਦੀ ਲਾਈਫ ਜਾਂ ਪਿੰਡਾਂ ਦੀ ਲਾਈਫ, ਮੈਂ ਕਿਹਾ ਪਿੰਡਾਂ ਵਾਲੇ ਭਾਵੇਂ ਜਿੱਦਾਂ ਦੇ ਮਰਜ਼ੀ ਆ, ਭਾਵੇਂ 100 ਰੁਪਏ ਦਿਹਾੜੀ, 400 ਰੁਪਏ ਦਿਹਾੜੀ, ਫਿਰ ਵੀ ਉਹ ਰਾਜੀ ਆ ਆਪਣੇ ਘਰ ਬੈਠ ਕੇ ਆਪਣੀ ਮਰਜ਼ੀ ਨਾਲ ਸ਼ਹਿਰੋਂ ਚੀਜ਼ ਲਿਆ ਕੇ ਆ ਕੇ ਖਾਂਦੇ ਆ ਬੜੇ ਵਧੀਆ।
ਦੇਖ ਲੈ ਤੂੰ ਲਾਈਫ।
ਕੋਈ ਇੰਨੀ ਜ਼ਿਆਦਾ ਸਟ੍ਰੈਸ ਵਾਲੀ ਲਾਈਫ ਨਹੀਂ ਹੈਗੀ ਪਿੰਡਾਂ ਵਾਲੀ ਜਿੰਨੀ ਸ਼ਹਿਰਾਂ 'ਚ ਆ ਭੱਜ ਦੌੜ।
ਹੂੰ
ਸਵੇਰ ਦੀ ਰੋਟੀ ਵੀ ਉਹ ਤੁਰੇ ਜਾਂਦੇ ਆ, ਰੁਪਈਆ ਪਾਉਂਦੇ ਮਸ਼ੀਨ ਜਿਹੇ 'ਚ, ਚਾਹ ਫੜਦੇ ਆ, ਚਲੋ ਜੀ ਭੱਜੇ ਭੱਜੇ ਜਾਂਦੇ, ਬੱਸੇ ਚੜ੍ਹਦੇ ਆ, ਸ਼ਾਮ ਨੂੰ ਆ ਗਏ, ਆ ਕੇ ਸੌਂ ਗਏ ਖਾ ਪੀ ਕੇ ਬਸ।
ਨੱਠੇ ਫਿਰੇ। ਮੈਂ ਤਾਂ ਜੋ ਜੋ ਤੁਹਾਡੇ ਕੋਲ ਹੈ ਨਾ,
ਉਹਦੀ ਜ਼ਿੰਦਗੀ ਮਤਲਬ ਉਹ ਬੜੀ ਖਤਰਨਾਕ ਜ਼ਿੰਦਗੀ ਹੈ ਸ਼ਹਿਰ ਬਾਹਰਲੀ।
ਜੇ ਮੈਂ ਨਾ ਜੋ ਹੈ ਨਾ ਉਹ ਸ਼ੁਕਰ ਕਰੋ, ਸਾਡੇ ਕੋਲ ਬਹੁਤ ਕੁਛ ਹੈ, ਰੱਬ ਨੇ ਦਿੱਤਾ ਬਹੁਤ ਕੁਛ ਹੈ। ਆਪਾਂ ਦੂਜੇ ਵੱਲ ਦੇ ਹਾਂ
ਚਮਕ ਦਮਕ ਬਹੁਤ ਆ ਬਾਹਰ, ਇਹ ਨਹੀਂ ਹੈਗਾ ਕਿ ਬਹੁਤ ਵਧੀਆ ਡਾਊਨ ਟਾਊਨ ਬਣਾਏ ਆ, ਜੇ ਬਣਾਏ ਆ, ਉਹ ਬਣਾਏ ਆ, ਪਰ ਸਕੂਨ ਨਹੀਂ ਹੈਗਾ।
ਹਾਂ ਜਿਹੜੀ ਆਹ ਮੰਜੇ ਤੇ ਬਹਿ ਕੇ ਜਦੋਂ ਆਪਾਂ ਕੁਛ ਖਾਂਦੇ।
ਉੱਥੇ ਸਕੂਨ ਨਹੀਂ, ਲੋਕੀ ਏਦਾਂ ਜਾਂਦੇ, ਭੱਜੇ ਜਾਂਦੇ, ਭੱਜੇ ਜਾਂਦੇ, ਭੱਜੇ ਜਾਂਦੇ ਆ, ਮਤਲਬ ਹੈ ਨਹੀਂ ਕੋਈ ਠਹਿਰਾਵ ਜਿਹਾ, ਕੋਈ ਸਕੂਨ ਜਿਹਾ ਹੈ ਨਹੀਂ ਉੱਥੇ।
ਮੈਂ ਤੈਨੂੰ ਗੱਲ ਕਰਦਾ ਵੀ ਆਪਾਂ ਗੱਲ ਕਰਦੇ ਹਾਂ ਵੀ ਜ਼ਿੰਦਗੀ ਦਾ ਅਸਲ ਸੱਚ ਬੰਦੇ ਨੂੰ 70 75 ਸਾਲ ਦੀ ਉਮਰ 'ਚ ਜਾ ਕੇ ਅਹਿਸਾਸ ਹੁੰਦਾ, ਜਦੋਂ ਉਹ ਸਾਰਾ ਕੁਝ ਐਕਸਪੀਰੀਅੰਸ ਕਰ ਲੈਂਦਾ ਪ੍ਰੈਕਟੀਕਲ, ਪਰ ਉਸ ਤੋਂ ਬਾਅਦ 'ਚ ਕੁਛ ਸਮਾਂ ਬਹੁਤ ਘੱਟ ਹੁੰਦਾ ਜੀਣ ਵਾਸਤੇ। ਮਹਿਸੂਸ ਕਰ ਲੈਂਦਾ ਉਸ ਤੋਂ ਬਾਅਦ 'ਚ, ਪਰ ਉਹ ਤੋਂ ਸਮਾਂ, ਜਿੰਨੀ ਛੇਤੀ ਤੁਹਾਨੂੰ ਇਹ ਚੀਜ਼ ਸਮਝ ਆ ਜਾਵੇ ਨਾ, ਉਨਾ ਸਮਾਂ ਜੀਉਣ ਦਾ ਜ਼ਿਆਦਾ ਮਿਲ ਜਾਂਦਾ ਤੁਹਾਨੂੰ, ਲਾਈਫ ਨੂੰ ਇੰਜੋਏ ਕਰਨ ਦਾ। ਮੈਂ ਕਹਿੰਦਾ ਚੱਲ ਵਧੀਆ ਤੈਨੂੰ ਪਤਾ ਲੱਗ ਗਿਆ, ਤੂੰ ਬਾਹਰ ਜਾ ਕੇ ਆਈ, ਤੈਨੂੰ ਪਤਾ ਲੱਗ ਗਿਆ ਨਾ।
ਬਾਕੀ ਕੁਛ ਏਦਾਂ ਵੀ ਹਾਂ, ਬਾਕੀ ਕੁਛ ਏਦਾਂ ਵੀ ਕਹਿ ਸਕਦੇ ਕਿ ਆਪਾਂ ਜੰਮੇ ਪਲੇ ਪੰਜਾਬ ਦੇ ਆ ਆਪਾਂ ਨਾ, ਆਪਾਂ ਨੂੰ ਪੰਜਾਬ ਹੀ ਵਧੀਆ ਲੱਗਣਾ।
ਆਪਾਂ ਇਹ ਚੀਜ਼ਾਂ ਤਾਂ ਹਾਂ
ਹੁਣ ਕੋਈ ਬੰਦਾ ਬਾਹਰ ਜੰਮਿਆ, ਉਹਨੂੰ ਆਪਣਾ ਮੁਲਕ ਹੀ ਵਧੀਆ ਲੱਗਣਾ।
ਹਾਂ, ਇਹੀ ਚੀਜ਼ਾਂ ਹੈ ਨਾ। ਚਲੋ ਜਿੰਨਾ ਵੀ ਲਾਈਫ 'ਚ ਇੰਜੋਏ ਕਰ ਰਹੇ ਹਾਂ, ਜਿੱਦਾਂ ਵੀ ਬਸ ਐਕਸਪੀਰੀਅੰਸ ਲੈਂਦੇ ਜਾਓ, ਬਸ ਠੀਕ ਹੈ, ਵਧੀਆ ਚੱਲਦਾ, ਕੁਦਰਤ ਦੇ ਹਿਸਾਬ ਨਾਲ ਚੱਲੀਏ।
ਬਸ ਜੋ ਜਿੱਥੇ ਹੈਗਾ ਸਭ ਸਹੀ ਆ।
ਜੋ ਸਾਡੇ ਨਸੀਬਾਂ 'ਚ ਸਾਨੂੰ ਮਿਲ ਰਿਹਾ ਉਹਦਾ ਸ਼ੁਕਰ ਕਰੋ, ਬਹੁਤ ਕੁਝ ਮਿਲ ਰਿਹਾ ਆਪਾਂ ਨੂੰ। ਚਲੋ ਫਿਰ ਅੱਗੇ ਵੀਡੀਓ ਤੇ ਬਣੇ ਰਹੋ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਵਾਸਤੇ, ਤੇ ਸੌਰੀ ਫੀਲ ਕਰਦੇ ਹਾਂ ਵੀ ਜਦੋਂ ਵੀਡੀਓ ਲੇਟ ਜਾਂਦੀਆਂ। ਚਲੋ ਜਿੱਦਾਂ ਵੀ ਆਊਗੀਆਂ ਪਾਉਂਗੇ, ਅੱਗੇ ਪਾਉਂਦੇ ਰਵਾਂਗੇ। ਸਤਿ ਸ੍ਰੀ ਅਕਾਲ ਜੀ, ਮਿਲਦੇ ਰਹੋ, ਰੱਬ ਰਾਖਾ।